ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਇਹ ਬਾਪੂ ਬਲਦੇਵ ਸਿੰਘ ਜਾਟ ਆ। ਬਾਪੂ ਬਲਦੇਵ ਸਿੰਘ ਜਾਟ ਦਾ ਕੁਝ ਪਤਾ ਨਹੀਂ ਲੱਗਿਆ ਕਿਉਂਕਿ ਬਾਪੂ ਦੀ ਜ਼ਬਾਨ ਚਲੀ ਗਈ, ਬੋਲ ਨਹੀਂ ਸਕਦਾ ਬਾਪੂ। ਤੇ ਜੇ ਕੋਈ ਬਾਪੂ ਬਲਦੇਵ ਸਿੰਘ ਜਾਟ ਨੂੰ ਪਛਾਣਦਾ ਤਾਂ ਉਹ ਵੀ ਸਾਡੇ ਨਾਲ ਜ਼ਰੂਰ ਸੰਪਰਕ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਜਿਹੜੇ ਬਜ਼ੁਰਗ ਨੂੰ ਤੁਸੀਂ ਵੈਂਟੀਲੇਟਰ ਤੇ ਦੇਖ ਰਹੇ ਹੋ, ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ, ਇਹ ਬਾਪੂ ਬਲਦੇਵ ਸਿੰਘ ਜਾਟ ਆ। ਇਹ ਹਰਿਆਣੇ ਦਾ ਬਾਪੂ, ਹਰਿਆਣਵੀ ਜਾਟ ਆ। ਇਹ ਬਾਪੂ ਜਗਰਾਉਂ ਯੂਨੀਅਨ ਦੇ ਵਿੱਚ, ਟਰੱਕ ਯੂਨੀਅਨ ਦੇ ਵਿੱਚ ਪਿਛਲੇ 15-20 ਸਾਲਾਂ ਤੋਂ ਰਹਿੰਦਾ ਤੇ ਅੱਜ ਤੋਂ 2.25 ਸਾਲ ਪਹਿਲਾਂ ਕਰੀਬ 24/5/23 ਨੂੰ ਸਾਡੇ ਕੋਲੇ ਯੂਨੀਅਨ ਵਾਲੇ ਵੀਰ ਲੈ ਕੇ ਆਏ ਚੱਕ ਕੇ। ਬਾਪੂ ਦੀ ਬੈਕ ਸਾਈਡ ਸਾਰੀ ਗਲੀ ਹੋਈ ਸੀ, ਬੈੱਡ ਸੋਰ ਹੋਇਆ ਹੋਇਆ ਸੀ, ਬਹੁਤ ਜ਼ਿਆਦਾ ਅਧਰੰਗ ਹੋਇਆ ਸੀ, ਪੂਰੀ ਬਾਡੀ ਪੈਰਾਲਾਈਜ਼ ਹੋਈ ਹੋਈ ਸੀ। ਉੱਥੇ ਇੱਕ ਕੁੱਲੀ 'ਚ ਪਿਆ ਸੀ। ਉਹਨਾਂ ਨੇ ਦੱਸਿਆ ਵੀ ਵਿੱਚੇ ਹੀ ਲੈਟਰਿਨ ਬਾਥਰੂਮ ਕਰੀ ਜਾਂਦਾ ਸੀ, ਜਿਹਦੇ ਕਰਕੇ ਉਹ ਸਾਰਾ ਗਲ ਗਿਆ, ਕਿਉਂਕਿ ਅਧਰੰਗ ਹੋਣ ਤੋਂ ਬਾਅਦ ਪਾਸਾ ਲੈ ਨਹੀਂ ਸਕਦਾ ਸੀ ਉਹ। ਤਾਂ ਫਿਰ ਉਹਨਾਂ ਵੀਰਾਂ ਨੇ ਸਾਡੇ ਤੱਕਰ ਬਾਪੂ ਜੀ ਨੂੰ ਪਹੁੰਚਦਾ ਕੀਤਾ। ਅਵਤਾਰ ਸਿੰਘ, ਗੁਰਮੀਤ ਸਿੰਘ, ਰਵਿੰਦਰ ਕੁਮਾਰ, ਇਹ ਵੀਰ ਬਾਪੂ ਜੀ ਨੂੰ ਸਾਡੇ ਕੋਲ ਇੱਥੇ supneya da ghar ਲੈ ਕੇ ਆਏ ਤੇ ਅੱਜ ਤੱਕ ਬਾਪੂ ਬਲਦੇਵ ਸਿੰਘ ਜਾਟ ਦਾ ਕੁਝ ਪਤਾ ਨਹੀਂ ਲੱਗਿਆ ਕਿਉਂਕਿ ਬਾਪੂ ਦੀ ਜ਼ਬਾਨ ਚਲੀ ਗਈ, ਬੋਲ ਨਹੀਂ ਸਕਦਾ ਬਾਪੂ। ਤੇ ਅੱਜ ਤੱਕ ਪਤਾ ਹੀ ਨਹੀਂ ਲੱਗਿਆ ਬਾਪੂ ਕੌਣ ਆ, ਕਿੱਥੋਂ ਆ। ਯੂਨੀਅਨ ਵਾਲੇ ਦੱਸਦੇ ਆ ਵੀ ਬਾਪੂ 15 ਸਾਲ ਪਹਿਲਾਂ ਇੱਥੇ ਆਇਆ ਸੀ, ਇੱਥੇ ਆ ਕੇ ਕਿਤੇ ਕਿਸੇ ਨਾਲ ਟਰੱਕ ਤੇ ਲੱਗ ਗਿਆ, ਕਿਤੇ ਕਿਸੇ ਨਾਲ ਟਰੱਕ ਤੇ ਲੱਗ ਗਿਆ। ਇੱਕ ਬਾਈ ਨੇ ਕਾਫੀ ਲੰਬਾ ਸਮਾਂ ਟਰੱਕ ਤੇ ਕੱਢਿਆ, ਉਹਦੇ ਘਰੇ ਵੀ ਬਹੁਤ ਆਉਣੀ ਜਾਣੀ ਸੀ, ਉਹਨਾਂ ਦਾ ਪਰਿਵਾਰਕ ਮੈਂਬਰ ਹੀ ਬਣ ਗਿਆ ਸੀ ਬਾਪੂ। ਉਹਨਾਂ ਨੂੰ ਵੀ ਨਹੀਂ ਪਤਾ ਵੀ ਬਾਪੂ ਦਾ ਪਿੰਡ ਕਿਹੜਾ, ਥਹੁ ਪਤਾ ਕੀ ਆ। ਪਰ ਬੜੀ ਦੁੱਖ ਦੀ ਗੱਲ ਆ ਵੀ ਬਾਪੂ ਅੱਜ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ, ਆਪਣਿਆਂ ਤੋਂ ਦੂਰ। ਬਾਪੂ ਨੂੰ ਪਤਾ ਹੀ ਨਹੀਂ ਮੇਰੇ ਆਪਣੇ ਕਿੱਥੇ ਆ ਤੇ ਉਹ ਕੌਣ ਆ। ਸਾਰੇ ਭੈਣਾਂ ਭਰਾਵਾਂ ਨੂੰ ਬੇਨਤੀ ਆ ਭਾਈ, ਅਰਦਾਸ ਕਰਿਓ ਬਾਪੂ ਦੀ ਤੰਦਰੁਸਤੀ ਲਈ, ਚੜ੍ਹਦੀ ਕਲਾ ਲਈ। ਤੇ ਜੇ ਕੋਈ ਬਾਪੂ ਬਲਦੇਵ ਸਿੰਘ ਜਾਟ ਨੂੰ ਪਛਾਣਦਾ ਤਾਂ ਉਹ ਵੀ ਸਾਡੇ ਨਾਲ ਜ਼ਰੂਰ ਸੰਪਰਕ ਕਰਿਓ। ਬਾਪੂ ਜੀ ਇਸ ਟਾਈਮ ਬਹੁਤ ਬਿਮਾਰ ਨੇ ਕਿਉਂਕਿ ਵੀਕਨੈਸ ਬਹੁਤ ਜ਼ਿਆਦਾ ਹੋ ਗਈ, ਜ਼ਖਮ ਬਹੁਤ ਜ਼ਿਆਦਾ ਸੀ। ਪਿਛਲੇ 2.25 ਸਾਲਾਂ ਤੋਂ ਅਸੀਂ ਪੱਟੀਆਂ ਕਰਦੇ ਆਂ ਤੇ ਜ਼ਖਮ ਥੋੜਾ ਠੀਕ ਹੋ ਜਾਂਦਾ, ਫਿਰ ਫੇਰ ਹੋ ਜਾਂਦਾ, ਉਸੇ ਤਰ੍ਹਾਂ ਵੱਧ ਜਾਂਦਾ ਕਿਉਂਕਿ ਸਰੀਰ 'ਚ ਐਨਰਜੀ ਜਾਂ ਜਾਨ ਨਹੀਂ ਬਚੀ। ਤੇ ਇਸ ਟਾਈਮ ਬਾਪੂ ਜੀ ਦੀ ਸਿਹਤਯਾਬੀ ਲਈ ਤੁਹਾਡੀਆਂ ਅਰਦਾਸਾਂ ਤੇ ਦੁਆਵਾਂ ਦੀ ਲੋੜ ਆ ਜੀ। ਸੱਚੇ ਪਾਤਸ਼ਾਹ ਬਾਪੂ ਬਲਦੇਵ ਸਿੰਘ ਜਾਟ ਨੂੰ ਤੰਦਰੁਸਤੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।